हेलो हाँ जी दसो जी फोन आया कौन बोल रहा है जी हाँ जी बोल दोबारा बोलो यार बड़े डरपोक बंदे हो यार बड़े डरपोक बंदे यार ਅੱਛਾ ਜੋਤਾ ਜੀ ਮੈਨੂੰ ਆ ਦੱਸੋ ਜਿਹੜੇ ਜਿਹੜੇ ਗੁੱਜਰ ਆ ਜਿਹੜੇ ਗੁੱਜਰ ਆ ਜਿਹੜੇ ਗੁੱਜਰਾਂ ਦੀ ਤੁਸੀਂ ਪੈਰਵਾਹੀ ਕਰ ਰਹੇ ਹੋ ਹਾਂ ਆ ਤੁਹਾਡੇ ਮਤਲਬ ਕਿ ਰਿਸ਼ਤੇ ਰਾਜ ਮਦ ਕਿ ਤੜਾ ਰਿਸ਼ਤਾ ਹੈ ਨਾ ਮਤਲਬ ਕਿ ਤੁਹਾਡਾ ਉਧਰ ਵਿਆਹ ਹੋਇਆ ਹੈ ਜਾਂ ਉਹਨਾਂ ਨੇ ਉਹਨਾਂ ਦਾ ਤੁਹਾਡੇ ਵੱਲ ਵਿਆਹ ਹੋਇਆ ਹੈ ਮੇਰਾ ਭਰਾ ਲੱਗਦਾ ਮੇਰਾ ਭਰਾ ਲੱਗਦਾ ਵਾ ਯਾਰੀ ਦੋਸਤੀ ਆ ਭਰਾ ਮੇਰਾ ਫਰੈਂਡ ਆ ਅੱਛਾ ਜਿਹੜਾ ਮੁਸਲਮਾਨ ਗੁੱਜਰ ਆ ਤਾਂ ਮੁਸਲਮਾਨ ਜਿਹੜਾ ਗੁੱਜਰ ਆ ਇਹਦਾ ਤੁਹਾਡਾ ਫਰੈਂਡ ਆ ਉਹ ਹਾਂ ਮਤਲਬ ਤੁਹਾਨੂੰ ਬੁਰਾ ਤੁਹਾਨੂੰ ਤਾਨੂੰ ਬੁਰਾ ਲੱਗਿਆ ਕਿ ਮੈਂ ਮੈਂ ਬੋਲਿਆ ਕਿ ਜੀ ਪੰਜਾਬ ਤੋਂ ਕਿਉਂ ਪੰਜਾਬ ਮੱਜਾਂ ਲਾ ਕੇ ਘੁੰਮਦੇ ਆ ਇਹ ਤੁਹਾਨੂੰ ਬੁਰਾ ਲੱਗਿਆ ਇਹ ਗੱਲ ਦਾ ਹਾਂ ਲੱਗਿਆ ਆ ਅੱਛਾ ਜੀ ਤੇ ਤੁਹਾਡੀ ਮਾਤਾ ਰਿਸ਼ਤੇਦਾਰੀ ਨਹੀਂ ਇਹਨਾਂ ਨੂੰ ਕੋਈ ਨਹੀਂ ਯਾਰੀ ਦੋਸਤੀ ਆ ਯਾਰੀ ਯਾਰੀ ਵਧੀਆ ਵਾਹ ਇੱਕ ਮਿੰਟ ਕੋ ਇੱਕ ਮਿੰਟ ਇੱਕ ਮਿੰਟ ਠੀਕ ਹੈ ਵੀ ਯਾਰੀ ਦੋਸਤੀ ਚਲੋ ਦੇਖੋ ਸਭ ਤੋਂ ਦੇਖੋ ਜੀ ਸਭ ਤੋਂ ਸਭ ਤੋਂ ਪਹਿਲਾਂ ਤੇ ਬਹੁਤ ਬਹੁਤ ਤੁਹਾਨੂੰ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਇੱਕ ਗੱਲ ਦੇ ਮੁਬਾਰਕ ਇੱਕ ਗੱਲ ਦੀ ਤੁਹਾਨੂੰ ਮੁਬਾਰਕ ਮੁਬਾਰਕ ਤੁਹਾਨੂੰ ਬਹੁਤ-ਬਹੁਤ ਪਤਾ ਕਿਹੜੀ ਗੱਲ ਦੀ ਹਾਂ ਮੈਨੂੰ ਲੱਗਿਆ ਤੁਸੀਂ ਗੁੰਗੇ ਜੇ ਤੁਹਾਡੇ ਪਲੇਅਰ ਹਾਰਟ ਅਟੈਕ ਨਾਲ ਮਰਨਦੇ ਆਂ ਬਦਮਾਸ਼ ਆ ਕੇ ਮਾਰ ਜਾਂਦੇ ਆ ਹੁਣ ਮੇਰੀ ਗੱਲ ਇੱਕ ਮਿੰਟ ਇੱਕ ਮਿੰਟ ਨਾਲ ਸੁਣ ਤੇ ਲੋ ਮੇਰੀ ਗੱਲ ਸੁਣੋ ਅਰੇ ਪਹਿਲੀ ਗੱਲ ਪਹਿਲੀ ਗੱਲ ਮੁਬਾਰਕ ਮੁਬਾਰਕ ਚਲੋ ਚਲੋ ਤੁਹਾਡੀ ਤੁਹਾਡੇ ਮੈਨੂੰ ਮੈਨੂੰ ਤਾਂ ਲੱਗਿਆ ਸੀ ਤੁਸੀਂ ਗੁੰਗੇ ਤੁਸੀਂ ਬੋਲਦੇ ਹੀ ਨਹੀਂ ਆ ਚਲ ਸ਼ੁਕਰ ਸ਼ੁਕਰ ਹੈ ਜੀ ਪਰਮਾਤਮਾ ਦਾ ਬਹੁਤ-ਬਹੁਤ ਸ਼ੁਕਰ ਹੈ ਜੀ ਸੇਤਾਂ ਦੇ ਨਾਲ ਤੁਹਾਡੀ ਜੁਮਾਨ ਵੀ ਕਾਇਮ ਹੈ ਤੁਸੀਂ ਬੋਲਦੇ ਵੀ ਜੇ ਬਹੁਤ ਬਹੁਤ ਸ਼ੁਕਰ ਹੈ ਜੀ ਇਹ ਗੱਲ ਦਾ ਮੈਂ ਇੱਕ ਮਿੰਟ ਤੂੰ ਕਿਹੜੀ ਗੱਲ ਦਾ ਫੇਰ ਹੋਰ ਅੱਛਾ ਅੱਛਾ ਇਸ ਤੋਂ ਪਹਿਲਾਂ ਇਸ ਤੋਂ ਮੈਨੂੰ ਮੇਰੇ ਇੱਕ ਮਿੰਟ ਮੇਰੀ ਗੱਲ ਸੁਣੋ ਇਸ ਤੋਂ ਇਸ ਤੋਂ ਪਹਿਲਾਂ ਮੈਨੂੰ ਇੱਕ ਫੋਨ ਕੀਤਾ ਸੀ ਜਿਹੜਾ ਆਂਦਾ ਸੀ ਮੈਂ ਨਾਂ ਨਹੀਂ ਦੱਸਣਾ ਨਾਂ ਨਹੀਂ ਦੱਸਣਾ ਤੇ ਉਹ ਉਹ ਵੀ ਤੁਹਾਡਾ ਤੁਹਾਡਾ ਹੀ ਬੰਦਾ ਸੀ ਉਹਦਾ ਉਹਦਾ ਕੀ ਨਾਮ ਆ ਸਾਰੇ ਨਾਂ ਸਾਨੂੰ ਨਹੀਂ ਪਤਾ ਕਿੰਨੇ ਕਿੰਨੇ ਨਹੀਂ ਨਹੀਂ ਉਹ ਉਹਦਾ ਨਾਂ ਕੀ ਆ ਉਹਦਾ ਉਹਦਾ ਨਾਂ ਉਹਦਾ ਨਾਂ ਕੀ ਜਿਹੜਾ ਜਿਹਨੂੰ ਮੈਂ ਜਿਹਨੂੰ ਮੈਂ ਪੁੱਛਣ ਲਿਆ ਸੀ ਤਾਨੂੰ ਸਭ ਪਤਾ ਤੁਹਾਨੂੰ ਸਭ ਪਤਾ ਵਾ ਤੁਸੀਂ ਤੁਸੀਂ ਆਉਣ ਵਾਲੇ ਟਾਈਮ ਤੇ ਆਉਣ ਵਾਲੇ ਟਾਈਮ ਤੇ ਤੁਸੀਂ ਸਭ ਦੱਸੋਗੇ ਤੁਸੀਂ ਕੀ ਕੀ ਕ੍ਰਾਈਮ ਕਰਦੇ ਹੋ ਤੁਸੀਂ ਕੀ ਕੀ ਕ੍ਰਾਈਮ ਤੁਸੀਂ ਕੀ ਕੀ ਕ੍ਰਾਈਮ ਕਰਦੇ ਹੋ ਪੰਜਾਬ ਚ ਰਹਿ ਕੇ ਔਰ ਤੁਸੀਂ ਕੀ ਕੀ ਕਰਦੇ ਹੋ ਤੁਸੀਂ ਸਭ ਦੱਸੋਗੇ ਤੂੰ ਤੂੰ ਕੀ ਕਰਦਾ ਵਾ ਮੈਂ ਸੱਚ ਬੋਲਦਾ ਵਾਂ ਬਿਲਕੁਲ ਧਿਆਨ ਨਾਲ ਸੁਣੋ ਦੋਨੋਂ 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 ਪਹਿਲਾਂ ਦੋਨੋਂ ਪਹਿਲਾਂ ਚੁੱਪ ਕਰੋ ਮੇਰੀ ਗੱਲ ਸੁਣੋ ਦੋਨੋਂ ਪਹਿਲਾਂ ਚੁੱਪ ਕਰੋ ਮੇਰੀ ਗੱਲ ਸੁਣੋ ਪੰਜਾਬ ਇਹਨਾਂ ਦਾ ਮੁਸਲਮਾਨਾਂ ਦਾ ਗੁਜਰਾਂ ਦਾ ਨਹੀਂ ਹੈਗਾ ਕਿਉਂਕਿ ਆ ਆ ਆਪਣਾ ਗੁਰੂ ਮੰਗਦੇ ਆ ਔਰੰਗਜ਼ੇਬ ਨੂੰ ਪਹਿਲਾਂ ਗੱਲ ਸੁਣੋ ਪਹਿਲਾਂ ਗੱਲ ਸੁਣੋ ਐਰਪੋਰਟ ਆਣ ਕੇ ਦਿਖਾ ਲੋ ਕੋਈ ਗੁਜਰਾਂ ਦਾ ਵਾ ਨਾ ਤੈਨੂੰ ਪਤਾ ਲੱਗ ਜਾਊਗਾ ਅਰੇ ਮੇਰੀ ਗੱਲ ਸੁਣ ਅਰੇ ਯਾਰ ਜਾਂ ਤੇ ਜਾਂ ਤੇ ਮੇਰੀ ਜਾਂ ਤੇ ਮੇਰੀ ਗੱਲ ਸੁਣ ਲਓ ਜਾਂ ਤੇ ਮੇਰੀ ਗੱਲ ਸੁਣ ਲਓ ਪਹਿਲਾਂ ਦੂਸਰ ਦੂਸਰ ਸਾਡੀ ਸੁਣ ਲੈਣਾ ਫਿਰ ਪਹਿਲਾਂ ਮੈਨੂੰ ਤਾਂ ਬੋਲਣ ਦਿਓ ਪਹਿਲਾਂ ਮੈਨੂੰ ਬੋਲਣ ਦਿਓ ਹਰੇ ਕੋਈ ਬੱਸ ਸੱਟ ਦਾ ਵਾ ਐਚੋ ਹੈਲੋ ਮੇਰੀ ਗੱਲ ਸੁਣੋ ਤੂੰ ਬੇਦੁੱਲੀ ਕੀ ਕੰਮ ਗਿਆ ਵਾ ਅਰੇ ਮੇਰੀ ਗੱਲ ਤਾਂ ਸੁਣੋ ਜੇ ਪੰਜਾਬ ਚ ਰਹਿ ਕੇ ਮੈਨੂੰ ਕੋਈ ਧਮਕੀ ਦੇ ਦੇ ਨਾ ਕਿ ਭਾਈ ਤੂੰ ਪੰਜਾਬ ਜਾ ਕੇ ਦਿਖਾਈ ਤੇ ਮੈਂ ਮਰਨਾ ਪਸੰਦ ਕਰੂੰਗਾ ਮੈਂ ਮਰਨਾ ਪਸੰਦ ਕਰੂੰਗਾ ਜੇ ਮੇਰੇ ਮੇਰੀ ਸਰ ਜ਼ਮੀਨ ਮੇਰੀ ਜ਼ਮੀਨ ਤੇ ਆ ਕੇ ਕੋਈ ਮੈਨੂੰ ਆ ਕੇ ਅਰੇ ਮੈਂ ਮੈਂ ਮੇਰੇ ਦੇ ਮੇਰੇ ਤੇ ਮੇਰੇ ਤੇ ਮੇਰੇ ਤੇ ਲੱਖ ਦੀ ਲਹਨਤ ਮੇਰੇ ਮੈਂ ਆਪਣੇ ਆਪ ਨੂੰ ਮਝੇ ਲਗਾਵਾ ਜੇ ਭੈਣ ਚੋਂ ਮੈਂ ਇਹੋ ਜਿਹਾ ਮੁੱਲ ਮੁੱਲ ਕੋ ਡਰ ਜਾ ਇਹ ਜਿਹੜੀ ਔਰਤ ਨੇ 글로 ਕਿਸ ਆ ਕੰਮ ਮਨੂਲੀ ਤੁਸੀਂ ਕੱਢ ਦੋਗੇ। ਓਹੋ! ਅਰੇ ਵਾਹ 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 ਅੱਛਾ ਜੀ। ਅੱਛਾ ਇੱਕ ਦਾ ਨਾਂ ਤੇ ਇੱਕ ਦਾ ਨਾਂ ਤੇ ਜੋਤਾ ਜੋਤਾ ਮਹਿਮਦਗੜ੍ਹ ਜ਼ਿਲ੍ਹਾ ਕਪੂਰਥਲਾ ਉਹ ਤੋਂ ਮੈਂ ਲੋਕੇਸ਼ਨ ਵੀ ਦੇਖ ਲਈ 5 ਘੰਟੇ 5 ਘੰਟੇ ਦਾ ਰਾਹ ਆ ਇਥੋਂ ਦੀ ਚਲੋ ਕੋਈ ਗੱਲ ਨਹੀਂ ਠੀਕ ਹੈ ਜੀ। ਹੁਣ ਦੂਜੇ ਵਾਲਾ ਦੂਜਾ ਭਈ ਦੂਜਾ ਤੂੰ ਆਪਣਾ ਆਪਣਾ ਨਾਮ ਦੱਸੋ। ਦੂਜਾ ਕਪੂਰਥਲੇ ਦਾ ਵਾ। ਨਹੀਂ ਨਹੀਂ ਕਪੂਰਥਲੇ ਸ਼ਹਿਰ ਦਾ। ਅਰੇ ਸ਼ਹਿਰ ਦਾ ਨਹੀਂ ਦੂਜਾ ਦੂਜਾ ਤੇ ਆਪਣਾ ਨਾਮ ਦੱਸੋ ਇੱਕ ਨੇ ਆਪਣਾ ਨਾਮ ਦੱਸਿਆ ਜੋਤਾ। अच्छा लाली कोच सुरखपुरिया अच्छा मतलब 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 जो जो, जो जो मतलब मतलब जो मुसलमान गुजराना ਨੂੰ ਅਗਰ ਪੰਜਾਬ ਚ ਕੁਝ ਬੋਲੂਗਾ ਤੇ ਤੁਸੀਂ ਭਾਈ ਕੁਝ ਵੀ ਕਰ ਦੋਗੇ ਹਨਾ ਕੁਝ ਵੀ ਕਰ ਦੋਈ ਕਰਦਾ ਵਾ ਆਈ ਘਤੋਂ ਘੁਮਕੀਟ ਦੇ ਫਲੇਰ ਵਾ ਉਹ ਘੇੜਦੇ ਆ ਉਹ ਉਹ ਚੰਗੀ ਟੰਗਾ ਜੀ ਕਰਦੇ ਤੁਸੀਂ ਜਾਂ ਕਿ ਉਹਨਾਂ ਨੇ ਚੰਗ ਮਾੜੀ ਉਹਨੇ ਤੈਨੂੰ ਕਦੀ ਕਿਹਾ ਫੋਨ ਕਰਕੇ ਜਾਂ ਕਿ ਉਹਨੇ ਕੁਝ ਜਾਦੇ ਨੂੰ ਕੋਈ ਗੱਲ ਦੱਬਿਆ ਹੋਵੇ ਤੈਨੂੰ ਕੋਈ ਯਾਦ ਲੈ ਰਿਹਾ ਤੇਦਾਰ ਨੂੰ ਜਾਂ ਤੇ ਨੋ ਕੁਛ ਗਿਆ ਅੱਛਾ ਤੁਹਾਨੂੰ ਅੱਛਾ ਤੁਹਾਨੂੰ ਮੇਨ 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 ਦੁੱਖ ਕਿਹੜੀ ਗੱਲ ਦਾ ਲੱਗਾ ਇਸ ਗੱਲ ਦਾ ਜਾਂ ਕਿਸੇ ਹੋਰ ਗੱਲ ਦਾ ਤੁਹਾਡੇ ورلڈ ਕੱਪ ਤੇ ਪੂਰਾ ਇੰਡੀਆ ਹੱਸਦਾ ਵਾ ਟਾਡੇ ਵਰਲਡ ਕੱਪ ਟਾਡੇ ਇੱਕ ਮਿੰਟ ਟਾਡੇ ਵਰਲਡ ਟਾਡੇ ਵਰਲਡ ਕੱਪ ਤੇ ਪੂਰਾ ਇੰਡੀਆ ਹੱਸਦਾ ਵਾ ਚਾਰ ਜਾਣੇ ਇੱਕੋ ਹੀ ਕਰਦੇ ਬਹਿ ਕੇ ਇੱਕ ਦਾ ਨਾਂ ਰੱਖਦਾ ਕੈਨੇਡਾ ਇੱਕ ਦਾ ਨਾਂ ਰੱਖਦਾ ਆਸਟ੍ਰੇਲੀਆ ਇੱਕ ਦਾ ਨਾਂ ਰੱਖਦਾ ਨਿਊਜ਼ੀਲੈਂਡ ਇੱਕ ਦਾ ਨਾਂ ਰੱਖਦਾ ਇਟਲੀ ਕੱਲ ਨੂੰ ਇਕੱਠਿਆਂ ਨੇ ਰਾਤੀ ਇਕੱਠਿਆਂ ਨੇ ਖਾਦੀ ਇਕੱਠਿਆਂ ਨੇ ਖਾਦੀ ਰੋਟੀ ਤੇ ਸੋងਗੇ ਕੋ ਇੱਕ ਕੋਈ ਉਹ ਤੁਹਾਡੇ ਉਹ ਤੁਹਾਡੇ ਤੁਹਾਡੇ ਇਹੋ ਜੇ ਤੁਹਾਡੇ ਇਹੋ ਜੇ ਵਰਲਡ ਕੱਪ ਚਾਨੀ ਚਾਨੀ ਚੌਂਕ ਚ ਚਾਨੀ ਚੌਂਕ ਤੇ 20-20 ਰੁਪਏ ਦੇ ਮਿਲਦੇ ਆ ਯਾ ਮੈਨੂੰ ਕੋਈ ਕੋਕ ਦਾ ਮੜਾ ਜਾਂ ਆਹ ਸਾ ਗਰਾਊਂਡ ਚ ਤੁਸੀਂ ਮੈਨਾਂ ਤੁਸੀਂ ਮੈਨਾਂ ਇਕੱਲੇ ਇਕੱਲੇ ਖੇਡੋਗੇ ਤੇਰੀਆਂ ਤੇਰੀਆਂ ਵਾਲੀ ਤੇਰੀਆਂ ਵਾਲੀ ਕਬੱਡੀ ਖੇਡੋਗੇ ਜਿਹੜੀ ਮਾਰਦੀ ਦੇਖਣੀ ਆਪਦੇ ਬੁੜੇ ਬੁੰਡੀ ਨੂੰ ਕਹਿ ਜੀ ਆਏਂਗੀ ਜਿਵੇਂ ਮਰ ਗਿਆ ਨਾ ਤੇ ਪੜ ਜਾਣਾ ਜੁੜ ਮੈਨੂੰ ਅਰੇ ਵਾਹ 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 ਇੰਨੀ ਦਲੇਰੀ ਅਰੇ ਇੰਨੀ ਦਲੇਰੀ ਇੰਨੀ ਦਲੇਰੀ ਕਿੱਥੋਂ ਆ ਗਈ ਅਰੇ ਇੰਨੀ ਇੰਨੀ ਦਲੇਰੀ ਕਿੱਥੋਂ ਆ ਗਈ ਇੰਨੀ ਦਲੇਰੀ ਕਿੱਥੋਂ ਆ ਗਈ ਬਾਈ ਓਹੋ ਅਰੇ ਮੈਂ ਤੁਹਾਨੂੰ ਤੁਹਾਨੂੰ ਆ ਕੇ ਅਰੇ ਤੁਹਾਡੇ ਸਾਥੀਆਂ ਨੂੰ ਆ ਕੇ ਪਲੇਅਰਾਂ ਚ ਗਰਾਊਂਡਾਂ 'ਚ ਜਾ ਕੇ ਮਾਰ ਜਾਂਦੇ ਆ ਤੇ ਤੁਹਾਡੀ ਦੇਰੀ ਕਿੱਥੇ ਚੱਲ ਜਾਂਦੀ ਬਈ ਉਹ ਉਹ ਬੋਡਿੰਗ ਮਾਰਡਿੰਗ ਇੰਨੇ ਛੋਟੇ ਛੋਟੇ ਹੁਣ ਇੰਨੇ ਰਿਕਾਰਡਿੰਗ ਸਾਰਾ ਕੁਝ ਕਰ ਲਿਆ ਮੇਰਾ ਵੀ ਨਾ ਪਾਰਟੀ ਚੰਗਾ ਓਕੇ ਤੂੰ ਦੱਸ ਦਿੰਦੀੋਂ ਪੰਜਾਬ ਕਿੱਦੇ ਉਹਨਾਂ ਨੂੰ ਅਸੀਂ ਦਿੰਦੀ ਆਈਏ ਜਦੋਂ ਤੂੰ ਦੱਸ ਕਿੱਥੇ ਰੱਖਣਾ ਥੋੜੇ ਦੇਖੋ ਤੂੰ ਹੀ ਤੁਸੀਂ ਦੇਖੋ ਪਹਿਲਾਂ ਤੇ ਤੁਸੀਂ ਦਿੱਲੀ ਏਅਰਪੋਰਟ ਉਤਰੋ ਤੁਹਾਡੇ ਪਹਿਲਾਂ ਕਾਰਵਾਈ ਕਰਾਂਗੇ ਅਸੀਂ ਜੋ ਕਾਨੂੰਨੀ ਕਾਰਵਾਈ ਤੇ ਜੀ ਦੇਖੋ ਜੀ ਪਹਿਲਾਂ ਤੇ ਪਹਿਲਾਂ ਤੇ ਪਹਿਲਾਂ ਤੇ ਦੇਖੋ ਤੁਸੀਂ ਆਪਣੇ ਘਰ ਇੱਕ ਦੋ ਦਿਨ ਜੋ ਫੋਨ ਕਰ ਲਿਓ ਜੋ ਸੀਆਈ ਸੀਬੀਆਈ ਦੀ ਟੀਮ ਉੱਥੇ ਜਾਊਗੀ ਕਿਉਂਕਿ ਆ ਬਹੁਤ ਤਗੜੇ ਪਹਾਲ ਕਰਨ ਰਹੀ ਹੈ ਇਹੀਂ ਪਲੇਰਾਂ ਦੀ ਕਿ ਇਹ ਕੌਣ ਰਲੇ ਆ ਸਾਰੇ ਆਨੇ ਉਹ ਚ ਤੁਸੀਂ ਸਭ ਤੋਂ ਪਹਿਲਾਂ ਦੋ ਤੁਸੀਂ ਦੋ ਨਾਮ ਆਏ ਵਿਚ ਨਿਕਲ ਗਏ ਜਿਹੜੇ ਰਣੇ ਆ ਕਰਨਗੇ ਸਾਨੂੰ ਕੋਈ ਲੋੜ ਨਹੀਂ ਹੈ ਕਿਹਨਾਂ ਹੂੰ ਹਾਂ ਉਹ ਨਹੀਂ ਉਹ ਨਹੀਂ ਕੋਈ ਨਹੀਂ ਪਤਾ ਕਿੰਨੀ ਦੇਣਾ ਹੂੰ ਕੋਰਸਲਾ ਏਰੀਆ ਹਾਂ ਹਾਂ ਤੈਨੂੰ ਪਤਾ ਉਹਦੀ ਅਕੈਡਮੀ ਚ ਕਿੰਨੇ ਪਲੇਅਰ ਆ ਅਰੇ ਤਾਂ ਇੱਕ ਮਿੰਟ ਮੇਰੀ ਹੁਣ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਬਸ ਇੰਨੀ ਜਲਦੀ ਇੰਨੀ ਜਲਦੀ ਕੱਟ ਦੋ ਬਸ ਸ਼ੌਂਕ ਪੂਰਾ ਹੋ ਗਿਆ ਅਰੇ ਉਹ ਤੇ ਪੰਜਾਬ ਦੀ ਨਹੀਂ ਮੈਂ ਤਾਂ ਰੋਲਾ ਨਹੀਂ ਪਾਉਂਦਾ ਮੈਂ ਤਾਂ ਤੁਹਾਡੀ ਗੱਲ ਦਾ ਜਵਾਬ ਦੇਣ ਦੇ ਆ ਜੀ 40 45 ਸਾਲ ਦੀ ਉਮਰ ਆ ਤੇਰੀ ਤੇ ਤੋਂ ਘੱਟ ਸਿਆਣਾ ਬਣ ਵੀ ਤੇਰਾ ਕੋਈ ਇੰਪੋਰਟ ਜੀ ਕਰਨੀ ਕੋਈ ਬਾਤ ਨਹੀਂ ਹੈ ਨੀ ਪੈਸਾ ਨਹੀਂ ਹੈ ਕਿਸੇ ਦੇ ਬਾਰੇ ਜਿੰਨਾ ਚਿਰ ਤੈਨੂੰ ਕੁਝ ਪਤਾ ਹੀ ਨਹੀਂ ਘਾਤੋ ਬੋਲ ਦੇਖੋ ਮੇਰੇ ਫਾਦਰ ਮੇਰੇ ਫਾਦਰ ਨੇ ਵੀ ਬਹੁਤ ਲੰਬੀ ਕਵੱਡੀ ਖੇਡੀ ਹੈ ਨਹੀਂ ਨਹੀਂ ਮੇਰੇ ਫਾਦਰ ਅੱਛਾ ਚਲੋ ਮੈਂ ਤੁਹਾਨੂੰ ਇਹਨਾਂ ਦੀ ਗੱਲ ਦੱਸਾਂ ਹੁਣ ਇਹਨਾਂ ਦੀ ਇਹਦੀ ਮੈਂ ਮੋਟੇ ਇਹਦੀ ਮੋਟੇ ਗੱਗੀ ਦੀ ਕਰ ਦੂ ਦੱਸਦਾ ਹਾਂ ਤੁਹਾਨੂੰ ਮੈਂ ਹੋ ਤੈਨੂੰ ਪਤਾ ਹੋ ਕਿੰਨੇ ਕਵਲਡ ਕੱਪ ਜਿੱਤੇ ਆ ਅਰੇ ਤੁਹਾਡੇ ਵਲਡ ਮੈਂ ਤੁਹਾਨੂੰ ਦੱਸੇ ਦਦਾ ਡਬਲ ਕੱਪ ਦੁਆਰਾ ਦੱਸਣ ਤੁਹਾਡੇ ਵਲਡ ਕੱਪ ਹੋ ਰਹੇ ਹੁਣ ਦੱਸੇ ਦੇਹੀ ਤੁਹਾਡੇ ਵਲਡ ਕੱਪ ਮੇਰੀ ਗੱਲ ਸੁਣ ਨਹੀਂ ਕਵਲਡ ਕੱਪ ਆ ਆਨਲਾਈਨ ਕਰਾਇਆ ਮੈਂ ਪਾ ਦੇ ਲਈ ਕਰਾਇਆ ਇੰਡੀਆ ਵਰਲਡ ਕੱਪ ਕਰਾਇਆ ਮੈਂ ਆ ਉਹ ਇੱਕ ਤੁੰਗਦੀ ਛੋਟੀਆਂ ਟੀਮਾਂ ਅਰੇ ਕਿਹੜੀ ਅੱਛਾ ਕਿਹੜੀ ਇੰਡੀਆ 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 ਦੇ ਇੰਡੀਆ ਦੇ ਕਿਹੜੇ ਇੰਡੀਆ ਦੇ ਕਿਹੜੇ ਕੋਨੇ ਤੋਂ ਪਲੇਅਰ ਹੁੰਦੇ ਆ ਮਹਾਰਾਸ਼ਟਰ ਕੇਰਲਾ ਤਾਮਿਲਨਾਡੂ ਕਿੱਥੋਂ ਹੁੰਦੇ ਆ ਕਿ ਕੋਈ ਬੋਲ ਦਿਆ ਠੀਕ ਤਾਂ ਕਿ ਕੁਝ ਕਰੀਂ। ਅਰੇ ਮਹਾਰਾਜ ਮੈਨੂੰ ਸਭ ਬਤਾਵਾ ਮੇਰੇ ਫਾਦਰ ਨੇ ਅਰੇ ਮੇਰੇ ਫਾਦਰ ਮੇਰੇ ਫਾਦਰ ਬਹੁਤ ਲੰਬੀ ਕਬੱਡੀ ਖੇਡੇ ਪੰਜਾਬ ਚ ਰਾਣੇ ਮੰਜ ਨੂੰ ਰਾਣੇ ਮੰਜ ਨੂੰ ਮਿਲਿਓ ਨ ਪੁੱਛ ਲਿਓ ਉਹਨਾਂ ਨਾਲ ਖੇਡਦੇ। ਤੇਰੇ ਫਾਦਰ ਨੇ ਕੀ ਜਿੱਤੇ ਹੁਣ ਤੱਕ ਮੈਨੂੰ ਦੱਸੀ ਖਮੜਾ ਜੇ। ਮੇਰੇ ਫਾਦਰ ਨੇ ਇਸ ਪੰਜਾਬ ਪੂਰਾ ਜਿੱਤਿਆ ਜਦੋਂ ਤੁਸੀਂ ਪੈਦਾ ਵੀ ਨਹੀਂ ਹੋਏ ਹੋਗੇ। ਮਤਲਬ ਉਦੋਂ ਤੁਸੀਂ ਮੇਰੇ ਖਾਲਾ ਤੁਹਾਡੇ ਤੁਹਾਡੇ ਮੰਮੀ ਮੰਮੀ ਡੈਡੀ ਵੀ ਨਿਕ ਨਿਕ ਹੁੰਦੇ ਸਕੂਲ ਜਾਂਦੇ ਹੋਣਗੇ। ਅਰੇ ਭਾਈ ਮੈਂ ਤੇ ਮੈਂ ਤੇ ਦੇਖੋ ਜੀ ਮੈਂ ਮੈਂ ਇੱਕ ਵਾਰੀ ਫਿਰ ਇੱਕ ਵਾਰੀ ਮੇਰੇ ਡੈਡੀ ਦਾ ਨਾਮ ਚਰਮਲ ਸਿੰਘ ਮੇਰੇ ਮਜੀਠੇ ਲਾਗੇ ਪਿੰਡ ਹੈ ਮੇਰਾ ਵਡਾਲਾ ਵੀਰਮ ਵਡਾਲਾ ਵੀਰਮ ਹਾਂਜੀ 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 ਮੇਰੀ ਗੱਲ ਸੁਣ ਮੇਰੇ ਡੈਡੀ ਕਹਿੰਦਾ ਮੈਚ ਨਾਲ ਖੇਡਿਆ ਇੱਕ ਮਿੰਟ ਜੋ ਤੇ ਇੱਕ ਮਾਰ ਕੱਢ ਗਿਆ ਤੇਰੇ ਡੈਡੀ ਕਿੰਨਾ ਦੇ ਬੱਚ ਨਾਲ ਖੇਡਿਆ ਮੇਰੇ ਸਰਦਾਰਪੁਰੀਆਂ ਦਾ ਨਾ ਜਾਂ ਆਪਣੇ ਆਪਣੇ ਕੋ ਮੋਬਾਈਲ ਹੋਣਾ ਅਰੇ ਆ ਤੇ ਆ ਤੇ ਆ ਤੇ ਆ ਤੇ ਉਹਦੋਂ ਖੇਡਣਾ ਚાલુ ਹੀ ਨਹੀਂ ਕੀਤਾ ਸੀ ਇਹਨਾਂ ਨੇ ਰਾਣੇ ਅਰੇ ਰਾਣੇ ਮੰਜੇ ਅਰੇ ਰਾਣਾ ਮੰਜੇ ਰਾਣਾ ਮੰਜੇ ਦੇਖਿਆ ਤੁਸੀਂ ਹਾਂ ਇਹ ਵੀ ਗਿਆ ਯਾਰ ਹਾਂ ਉਹਨਾਂ ਨੂੰ ਉਹਨਾਂ ਨੂੰ ਪੁੱਛ ਲਈ ਉਹਨਾਂ ਨਾਲ ਉਹਨਾਂ ਨਾਲ ਉਹਨਾਂ ਨਾਲ ਖੇਡਦੇ ਸੀ ਅਰੇ ਸ਼ਰਮ ਸ਼ਰਮ ਅਰੇ ਮੈਂ ਮੈਂ ਆਪਣੀ ਗੇਮ ਦੀ ਆਪਣੇ ਆਪਣੇ ਸਭ ਦੀ ਸ਼ਰਮ ਕਰਨ ਰਿਆਂ ਤਾਂ ਹੀ ਤਾਂ ਮੈਂ ਆਪਣੇ ਅੱਖੀ ਵੇਖ ਕੇ ਜਾਂ ਸਾਰਿਆਂ ਨੂੰ ਇੱਕ ਗੱਲ ਦੱਸਾਂ ਸੁਣੋ ਮੇਰੀ ਗੱਲ ਸੁਣੋ ਮਾਰਦੇ ਇੰਨੇ ਪਲੇਅਰ ਖੇਡਦੇ ਦਵਾਬੇ ਦੇ ਮਾਲਵੇ ਖੇਡਦੇ ਆ ਹਰਿਆਣੇ ਦੇ ਖੇਡਦੇ ਆ ਦਿੱਲੀ ਤੋਂ ਵੀ ਅੱਗੇ ਦੇ ਖੇਡਦੇ ਫਰੀਦাবাদ ਦੇ ਵੀ ਖੇਡਦੇ ਮੁੰਡੇ ਹੂੰ ਤੇ ਤੂੰ ਮਾਮਾ ਕੱਲੇ ਤੈਨੂੰ ਇਹ ਇਤਰਾਜ਼ ਕਬੱਡੀ ਤੋਂ ਹੋ ਗਿਆ ਨਾ ਨਾ ਮੈਨੂੰ ਇਤਰਾਜ਼ ਨਹੀਂ ਮੈਂ ਤਾਂ ਨਾ ਖੇਡਣਾ ਚਾਹਣਾ ਤੇ ਫੇ ਆ ਜਾ ਹਾਦੀ ਆਪਣਾ ਮਲੇਰਕੋਟ ਦੇ ਦੋ ਤਿੰਨ ਦਿਨ ਮੈਚ ਤੋਂ ਪਹੁੰਚ ਜਾਂਦੇ ਹੋ ਸਾਡੀ ਟੀਮ ਜਿਹੜੀ ਰਾਤ ਨੂੰ ਦੇਖ ਲਈ ਮੈਨੂੰ ਕਿੱਦਾਂ ਦਾ ਪਲੇਅਰ ਆ ਅੱਛਾ ਅੱਛਾ ਤੇ ਨਹੀਂ ਮੈਨੂੰ ਦੱਸ ਰੇਡਰਾਂ ਕੇ ਜਾਪਦੀਆਂ ਜੋ ਅਰੇ ਜੋ ਤੁਹਾਡਾ ਦਿਲ ਕਰਦਾ ਉਹ ਕਰਾ ਲਿਓ ਪਲੇਅਰ ਆ ਕੇ ਫੇਰ ਆ ਭੁੱਲੇ ਸਾਡੇ ਤੋਂ ਇੱਕ ਕੰਮ ਨਹੀਂ ਹੁੰਦਾ ਤੂੰ ਦੋਵੇਂ ਕਰ ਲਉ ਤੂੰ ਤਿਆਰ ਬਾਈ ਹੁਣ ਤੁਹਾਡੇ ਕੋਲ ਨਹੀਂ ਹੁਣ ਤੁਹਾਡੇ ਕੋਲ ਨਹੀਂ ਹੁੰਦਾ ਉਹ ਤੁਹਾਡੀ ਦੇਖੋ ਜੀ ਉਹ ਤੁਹਾਡੀ ਕਮਜ਼ੋਰੀ ਹੈ ਉਹ ਤੁਹਾਡੀ ਕਮਜ਼ੋਰੀ ਹੈ ਜੀ ਆਪਣੀ ਕਮਜ਼ੋਰੀ ਦੂਰ ਕਰੋ ਜੇ ਤੁਹਾਡੇ ਕੋਲ ਨਹੀਂ ਹੁੰਦਾ ਤੇ ਅੱਛਾ ਹਾਂ ਚਲੋ ਮੈਂ ਆ ਜਾਊਂਗਾ ਇੱਕ ਗੱਲ ਹੋਰ ਸੁਣੋ ਇੱਕ ਗੱਲ ਹੋਰ ਸੁਣੋ ਉੱਥੇ ਫਿਰ ਕੀ ਕਰੋਗੇ ਤੁਸੀਂ ਤੈਨੂੰ ਮੌਕਾ ਦਵਾਂਗੇ ਛੇੜਨ ਦਾ ਉਸ ਤੋਂ ਬਾਅਦ ਉਸ ਤੋਂ ਬਾਅਦ ਤੁਸੀਂ ਸਾਰੇ ਉਸ ਤੋਂ ਬਾਅਦ ਉਸ ਤੋਂ ਬਾਅਦ ਸਾਰੇ ਲੜਕੇ ਕੀ ਕਰੋਗੇ ਅੱਗੇ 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 ਦੋ ਬੰਦੇ ਨਹੀਂ ਗਏ ਜਿਹਨਾਂ ਨੂੰ ਇਮਾਨ ਕਰਦੇ ਆ ਠੀਕ ਆ ਤੈਨੂੰ ਆਪਦਾ ਸੋਚ ਚਲੋ ਚਲੋ ਫਿਰ ਹੁਣ ਦੱਸੋ ਹੁਣ ਚਲੋ ਹੁਣ ਹੁਣ ਦੱਸੋ ਹੁਣ ਸੁਣੋ ਹੁਣ ਦੱਸੋ ਸੰਦੀਪ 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 ਨੰਗਲ ਸੰਦੀਪ ਸੰਦੀਪ ਨੰਗਲ ਅੰਮੀਆਂ ਨੂੰ ਕਿਨੇ ਮਾਰਿਆ ਸੀ ਦੱਸੋ ਹੁਣ ਤੁਹਾਨੂੰ ਪਤਾ ਸਭ ਦੱਸੋ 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 ਦੋਸਤ ਉਹਦਾ ਨਾਮ ਦੱਸੋ ਉਹਦਾ ਨਾਮ ਦੱਸੋ ਇੱਕ ਮਿੰਟ ਜਿਹੜੀ ਤੂੰ ਮੇਰੀ ਮਾਫੀ ਹਾਂਜੀ ਜਿਹੜੀ ਤੂੰ ਹਾਰ ਦੀ ਲੈਂਗੁਏਜ ਬੱਸਦਾ ਨਾ ਹਾਂਜੀ ਸੰਦੀਪ ਕਿੰਨੇ ਮਾਰਿਆ ਜਾਂ ਕਿੰਨੇ ਕੀ ਕੀਤਾ ਕਿ ਨਹੀਂ ਹੋਰ ਅੱਛਾ ਪਲੇਅਰ ਪਲੇਅਰ ਗਰਾਉਂਡਰ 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 ਦਾ ਅਟੈਕ ਅਟੈਕ ਨਾਲ ਕਿਵੇਂ ਮਰ ਜਾਂਦੇ ਆ ਗਰਾਉਂਡਰ ਦਾ ਅਟੈਕ ਨਾਲ ਕਿਵੇਂ ਮਰ ਜਾਂਦੇ ਆ ਦੱਸੋ ਹੁਣ ਮੇਰੀ ਮੇਰੀ ਗੱਲ ਸੁਣ ਲੈ ਹਾਂਜੀ ਮਾਫ ਕਰ ਪਹਿਲਾਂ ਮੇਰੀ ਗੱਲ ਹਾਂਜੀ ਮੈਨੂੰ ਮੈਨੂੰ ਕੋਈ ਗੋਲੀ ਮਾਰ ਦਿੰਦਾ ਜਾਂ ਮੇਰਾ ਐਕਸੀਡੈਂਟ ਹੋ ਜਾਂਦਾ ਹਾਂ ਜਾਂ ਜੋਤ ਦੇ ਨਾਲ ਕੋਈ ਹੈਪਨ ਹੋ ਜਾਂਦਾ ਹਾਂ अच्छा मतलब मतलब अचानक हुआ पर्सनल अनोदय मेरे को पता ही नहीं है संदीप वाले था तो पता ही नहींगा ਛੱਡ ਮੇਰੇ ਘਰੇ ਗੋਲੀ ਤੇ ਜੋ ਤੇਰੇ ਘਰੇ ਗੋਲੀ ਤੇ ਨਹੀਂ ਹੋਈ ਆ ਤੇ ਮੋਟਾ ਕਿਹਨਾ ਲੈ ਲੂਗਾ ਕੁੜੀ ਚਲਾਈ ਆ ਚਲੋ ਮੈਂ ਤੁਹਾਡੀ ਗੱਲ ਤੁਹਾਡੀ ਗੱਲ ਚਲੋ ਤੁਹਾਡੀ ਗੱਲ ਆ ਵੀ ਤੁਹਾਡੀ ਤੁਹਾਡੀ ਗੱਲ ਆ ਮੈਂ ਆ ਵੀ ਮੰਨ ਗਿਆ ਪਰ ਇੰਨੀ ਚੰਗੀ ਗੇਮ ਚ ਇੰਨੀ ਸਾਫ ਸਥਰੀ ਗੇਮ ਚ ਕਬਜ਼ਾ ਕਿਦਾ ਹੋ ਗਿਆ ਜੀ ਜਿਹੜਾ ਕੋਈ ਕਿਸੇ ਵੀ ਕਿਸੇ ਵੀ ਪਲੇਅਰ ਨੂੰ ਕੁਝ ਵੀ ਕਰ ਦਿੰਦਾ ਵਾ ਤੁਹਾਡੇ ਤੋਂ ਦੇ ਦੇ ਨਹੀਂ ਕਾਰਵਾਈ ਹੋਈ ਸਾਡੇ ਤਾਂ ਦੇ ਤੇ ਆਉਂਦੇ ਕਾਰਵਾਈ ਹੋਊ ਜਿਨ੍ਹਾਂ ਨੇ ਗੋਲੀਆਂ ਚੁਕਾਈ ਉਹਨਾਂ ਦੇ ਤੇ ਹੋਣੀ ਨਹੀਂ ਮਾਮਾ ਮੇਰੇ ਤੇ ਤੂੰ ਕਦੀ ਕਾਰਵਾਈ ਕਰਾਏਂਗਾ ਦੱਸ ਨਹੀਂ ਨਹੀਂ ਅਰੇ ਤੂੰ ਆ ਤੇ ਚਲੋ ਆ ਤੇ ਚਲੋ ਮੈਂ ਉਹ ਬੈਕ ਕੋਲ ਗਈ ਸੀ ਜਦੋਂ ਮੈਂ ਜਦੋਂ ਮੈਂ ਜਦੋਂ ਤੂੰ ਫੋਨ ਕੀਤਾ ਨਾ ਮੈਨੂੰ ਤੁਹਾਡੀ ਤੁਹਾਡੀ ਲੈਂਗੁਏਜ ਤੁਹਾਡੀ ਲੈਂਗੁਏਜ ਹੀ ਮੈਂ ਜੋਤ ਬੋਲਦਾ ਤੁਹਾਡੀ ਲੈਂਗੁਏਜ ਹੀ ਜਦੋਂ ਮੈਂ ਬੜਾ ਤਕੜਾ ਡੋਨ ਬੋਲਦਾ ਉਹ ਤਾਂ ਮੈਂ ਸੁੱਤਾ ਸੀ ਉਹ ਤੇ ਮੇਰਾ ਬੱਚਾ ਮੇਰਾ ਬੱਚਾ ਹਿਲ ਗਿਆ ਫਿਰ ਮੈਂ ਦੂਜੇ ਕਮਰੇ ਜਾਇਆ अच्छा मैं पूछा भी मैं तन्नू मैं तन्नू प्यार ना मैं तन्नू प्यार ना पूछण दिया मेरा नंबर किन्ने ਦਿੱਤਾ ਤੂੰ ਹੀ ਰਖਣ ਓਏ ਤੂੰ ਦੌਦ ਲੱਗਾ ਵਾ اچھا ਹੁਣ ਅੱਛਾ ਭਈ ਹੈ ਨਹੀਂ ਨਹੀਂ ਬਾਤੂ ਬਾਤੂ ਤੇਰੇ ਨੰਬਰ ਦੇਣ ਵਾਲੇ ਮम्मा ਤੇਰਾ ਨੰਬਰ ਪੰਜਾਬ ਦੇ ਬਾਤੂ ਸਾਰੇ ਤੋਂ ਹੈਗਾ ਅਰੇ ਵਾ ਭਈਆ ਤੂੰ ਚੋ ਚੋ ਚੰਗੀ ਗੱਲ ਵਾ ਜੀ ਦੀ ਗੱਗੀ ਦਾ ਨਾਮ ਲਈ ਅੱਛਾ ਹਾਂ ਹਾਂ ਗੱਗੀ ਦੀ ਗੱਲ ਗੱਗੀ ਦੀ ਗੱਲ ਵਿੱਚੇ ਰਹੀ ਦੇਖੋ ਜੀ ਆ ਆ ਇੱਕ ਨੰਬਰ ਦਾ ਇੱਕ ਨੰਬਰ ਦਾ ਇੱਕ ਨੰਬਰ ਦਾ ਚਿੰਡੀ ਇੱਕ ਨੰਬਰ ਦਾ ਚਿੰਡੀ ਚੋਰ ਚਿੰਡੀ ਚੋਰ ਪਲੇਅਰ ਕਹੂੰਗਾ ਮੈਨੂੰ ਇੱਕ ਨੰਬਰ ਦਾ ਚਿੰਡੀ ਚੋਰ ਪੁੱਛੋ ਕਿਉਂ ਬੁਵਾਸਨਾ ਕਰ ਰਹੇ ਬੰਦਿਆਂ ਨੂੰ ਗੱਲ ਕਰ ਮੈਂ ਅਰੇ ਮੇਰੇ ਮੇਰੀ ਗੱਲ ਸੁਣੋ ਮੰਨ ਲਓ ਸੁਣੋ ਤੁਹਾਡੀ ਤੁਹਾਨੂੰ ਤੁਹਾਨੂੰ ਕੋਈ ਤੁਸੀਂ ਕਿਸੇ ਕੋ ਜਾਓ ਤੁਹਾਡੀ ਕੋਈ ਜੇਬ ਕੱਟ ਲੇ ਤਾਂ ਤੁਸੀਂ ਉਹਨੂੰ ਕੀ ਕਹੋਗੇ ਨਹੀਂ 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 ਆਪਨ ਚਾਹੀਦਾ ਸਮਝ ਨਹੀਂ ਮੈਨੂੰ ਨਹੀਂ ਚਾਹੀਦਾ ਹੈ ਨਾ ਨਾ ਬਿਲਕੁਲ ਨਹੀਂ ਕੋਈ ਪੈਸਾ ਨਹੀਂ ਚਾਹੀਦਾ ਕੋਈ ਪੈਸਾ ਨਹੀਂ ਚਾਹੀਦਾ ਆਪਣੇ ਪਰਸਨਲ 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 ਪੈਸੇ ਜੋਤੇ ਨਹੀਂ ਜੋਤੇ ਇੱਕ ਮਿੰਟ ਇੱਕ ਮਿੰਟ ਗੱਗੀ ਗੱਗੀ ਨੇ ਤੇਰੇ ਕਰ ਇੱਕ ਮਿੰਟ ਮੇਰੀ ਗੱਲ ਸੁਣ ਗੱਗੀ ਨੇ ਤੇ ਨੂੰ ਤੇਰੇ ਕਰੇ ਕਿੱਠੀ ਪਾਈ ਸੀ ਜਾਂ ਤੇਰੇ ਕਰੇ ਕਿ ਜਿਆਦਾ ਸੀ ਕabhi ਹਾਂ ਵੀ ਥਾਹੀ ਸੀ ਅੱਛਾ ਮਤਲਬ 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 ਅਗਰ ਮਤਲਬ ਮਤਲਬ ਅਗਰ ਮਤਲਬ ਅਗਰ ਆਪ ਆਪ ਜਾਓ ਤੇ ਲੁੱਟ ਕੇ ਆਓ ਆ ਜ਼ਰੂਰੀ ਆ ਹੈਨਾ ਮੈਂ ਮੈਂ ਪੂਰੀ ਮੈਂ ਪੂਰੀ ਗੱਲ ਮੈਂ ਪੂਰੀ ਗੱਲ ਤੁਹਾਨੂੰ ਦੱਸਾਂ ਮੈਂ ਇਹ ਦੇਖੋ ਜਦੋਂ ਗਿਆ ਹੀ ਨਾ ਮੈਂ ਖੇਡਣ ਗਿਆ ਹੀ ਤੇ ਟੀਮ ਵੱਲੋਂ ਤੇ ਉੱਥੇ ਜਾ ਕੇ ਮੈਂ ਵੇਖਿਆ ਅਰੇ ਨਿੱਕੇ ਨਿੱਕੇ ਮੁੰਡੇ ਅੰਦਰ ਬਿਠਾਏ ਆ ਉਹ ਨਿੱਕੇ ਨਿੱਕੇ ਮੁੰਡੇ ਆਪਣੇ ਪਿੰਡਾਂ 'ਚ ਫੋਨ ਕਰਨ ਦੇ ਆ ਡਰਾਵੇ ਮਾਰਨ ਦੇ ਮੈਂ ਇੱਥੇ ਗੱਗੀ ਗੱਗੀ ਭਾਜੀ ਕੋ ਬਿਠਾਵਾ ਵੇਖ ਲੈ ਫਿਰ ਮਤਲਬ ਉੱਥੇ ਇੱਕ ਗੈਂਗ ਹੈ ਨਿੱਕੀ ਜਿਹੀ ਬਦਮਾਸ਼ੀ ਚਲਾਉਣ ਦੇ ਆ ਮੇਰੇ ਨਾਲ ਨਾ ਮੇਰਾ ਭਰਾ ਤੇਰੇ ਸਾਹਮਣੇ ਤੇਰੇ ਡੈਡੀ ਜਾਣਦਾ ਹੋਊਗਾ ਨਾ ਉਹਨੂੰ ਖੁਸ਼ੀ ਖਗੀ ਕਿ ਗਾਰੀਆ ਕੌਣ ਸੀ ਕਿੱਦਾਂ ਦਾ ਰੇਟਰ ਸੀਗਾ ਅਰੇ ਅਰੇ ਆਦੇ ਅਰੇ ਸੁਣੋ ਸੁਣੋ ਇਹਦੇ ਪਿੰਡ ਅਰੇ ਇਹਦੇ ਇਹਦੇ ਪਿੰਡ ਇਹਦੇ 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 ਪਿੰਡ ਭੱਜੀ ਹੋਣੀ ਆ ਉਹ ਖੇੜਦੇ ਸੀ ਮੇਰੇ ਡੈਡੀ ਨਾਲ ਇਹਦੀ ਇਹਦੀ 기ਅਕਾਤਵਾ ਭਾਈ ਮੇਰਾ ਮੇਰੇ ਫਾਦਰ ਇਹਨੂੰ ਜਾਣਨ ਇਹਦੀ 기ਅਕਾਤਵਾ ਮੇਰੀ ਕਾਤ ਮੇਰੀ ਮੇਰੀ ਕਾਤ ਮੇਰੀ ਕਾਤ ਮੇਰੀ ਔਕਾਤ ਆ ਵਾ ਕਿ ਮੈਂ ਤੁਹਾਨੂੰ ਸਾਰਿਆਂ ਨੂੰ ਆਖਣਾ ਤੁਸੀਂ ਮੇਰੇ ਨਾਲ ਵਾਰੀ ਵਾਰੀ ਖੇਡੋ ਆ ਮੇਰੀ ਔਕਾਤ ਆ ਹੋ ਤੁਸੀਂ ਸਾਰੇ ਚੂਹੇ ਬਣ ਗਏ ਚੂਹੇ ਬਣ ਗਏ ਚੂਹੇ ਬਣ ਗਏ ਲੋਕੇ ਬੈਠੇ ਜੇ ਅੱਛਾ ਗੱਗੀ ਨੂੰ ਅੱਛਾ ਮੇਰੀ ਗੱਲ ਸੁਣੋ ਗੱਗੀ ਨਾਲ ਮੈਚ ਕਰਾ ਦਿਓ ਮੇਰਾ ਪਹਿਲਾਂ ਫਿਰ ਪਹਿਲਾਂ ਉਹਨਾਂ ਮੈਚ ਕਰਾ ਦਿਓ ਪਹਿਲਾਂ ਉਹਦੇ ਨਾਲ ਅਰੇ ਕਿੰਨਾ ਵੱਡਾ ਵਾ ਮੇਰੇ ਤੋਂ ਅਰੇ ਮੇਰੇ ਤੋਂ ਵੱਡਾ ਥੋੜਾ ਅਰੇ ਮੇਰੇ ਤੋਂ ਵੱਡਾ ਥੋੜਾ ਨਾ ਉਮਰ ਚ ਕਿੰਨਾ ਵੱਡਾ ਵਾ ਅਰੇ ਤੂੰ ਹੀ ਤੇ ਤੂੰ ਹੀ ਤੇ ਤੂੰ ਹੀ ਤੇ ਮੇਰੇ ਤੋਂ 10-10 ਸਾਲ ਛੋਟੇ ਹੋਗੇ ਦਾਦਾ 15-15 ਸਾਲ ਛੋਟੇ ਹੋਗੇ ਜੇ ਤੜਨਾ ਬਾਅਦ ਚੋ ਖੱਡੂ ਪਹਿਲਾਂ ਉਹਨੇ ਖੱਡੂਗਾ ਮੈਂ ਤਾਂ ਤੇ ਕੀ ਬਤ ਤੂੰ ਇੱਕ ਦਾ ਕਰ ਮਤਲਬ ਕਿ ਗੱਡੀ ਤੇ ਸਾਡਾ ਸੀਨੀਅਰ ਆਹੀ ਉਹਨੂੰ ਚੈਨਾ ਥੋੜਾ ਜੇ ਤੂੰ ਸਾਨੂੰ ਹੋਰਾਂ ਦੇ ਇੱਕ ਤੂੰ ਗੱਡੀ ਨੇ ਕਰਨੀ ਨਾ ਨਾ ਉਹਨੂੰ ਉਹਨੂੰ ਆਖੋ ਤਾਂ ਸਹੀ ਉਹ ਓਕੇ ਓਕੇ ਅਰੇ ਉਹਨੂੰ ਆਖੋ ਤਾਂ ਸਹੀ ਖੱਡੇ ਤੇਰੀ ਕਾਹ ਚੋਂ ਤੇ ਜੋਤੇ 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 ਇੱਕ ਮਿੰਟ ਖੜ ਤੇ ਜਾ ਜੋਤੇ ਹੋਰ ਬਾਕੀ ਬਾਕੀ ਦੇਖੋ ਜੀ ਮੇਰੀ ਮੈਨੂੰ ਬੜੀ ਮੈਨੂੰ ਬੜੀ ਦੇਖੋ ਜੀ ਮੈਨੂੰ ਇਹ ਗੱਲ ਤੋਂ ਬੜੀ ਖੁਸ਼ੀ ਆ ਇਸ ਗੱਲ ਤੋਂ ਮੈਨੂੰ ਮੈਨੂੰ ਉਸਤਾਦ ਜੀ ਬੜੀ ਖੁਸ਼ੀ ਆ ਕਿ ਚਲੋ ਜੀ ਚਲੋ ਤੁਸੀਂ ਤੁਸੀਂ ਬੋਲਦੇ ਤੁਹਾਡੇ ਅੰਦਰ ਥੋੜੀ ਉਹ ਦਲੇਰੀ ਹੈਗੀ ਤੁਸੀਂ ਬੋਲਣਾ ਜਾਣਦੇ ਜੇ ਮੈਂ ਤਾਂ ਬਿਲਕੁਲ ਹੀ ਸਮਝ ਗਿਆ ਮੈਂ ਕਹਾਂ ਯਾਰ ਪਤਾ ਨਹੀਂ ਇੰਨੇ ਇੰਨੇ ਡਰਦੇ ਬੋਲਦੇ ਹੀ ਨਹੀਂ ਯਾਰ ਮੇਰੀ ਗੱਲ ਤੋਂ ਸੁਣ ਮੇਰੀ ਗੱਲ ਤੋਂ ਸੁਣ ਤੇਰੇ ਤਾਂ ਗੱਗੀ ਦਾਸ ਕਬੱਡੀਆਂ ਪਾਊਗਾ ਤੂੰ ਮੂੰਹ ਨੂੰ ਜੱਫਾ ਲਾ ਕੇ ਨਾ ਨਾ ਆ ਨਹੀਂ ਇਤਨਾ ਇਤਨਾ ਨਹੀਂ ਜਾਂ ਤੇ ਜਾਂ ਤੇ ਮੇਰੇ ਮੂੰਹ ਬਸ ਨਿਕਲੂਗੀ ਜਾਂ ਉਹਦੇ ਮੂੰਹ ਬਸ ਨਿਕਲੂਗੀ ਇਤਨਾ ਮੂੰਹ ਵੀ ਮੈਂ ਨਾ ਆ ਜਾ ਤੂੰ ਮੇਰੀ ਬਾਤ ਕਰਾਦੀ ਜਾਂ ਤੂੰ ਆਪਦੀ ਕਰਾਦੀ ਹਾਂ ਹਾਂ ਅਰੇ ਪਹਿਲਾਂ ਪਹਿਲਾਂ ਉਹਦੇ ਨਾਲ ਫਿਰ ਫਿਰ ਰਣ ਨਾਲ ਪਹਿਲਾਂ ਗੁਰ ਇਹਦਾ ਇਹ ਦਿਮਾਗ 'ਚ ਹੀ ਫਰਕ ਆ। ਹਾਂ। ਕਿਹਦਾ ਕਿਹੜੀ ਗੱਲ ਹੋਈ ਵੀ ਮੇਰੀ ਬਸ ਕਰਾਨੀ ਜਾਂ ਉਹ ਨਹੀਂ ਕਰਾਦੀ। ਇਹਦਾ ਕੋਈ ਨਾ ਮੈਨੂੰ ਮੰਨਿਆ ਇਸ ਨਾ ਤਾਂ ਕਹਿੰਦਾ ਮੈਂ ਕਹੂੰਗਾ ਕਿ ਮੈਂ ਬਸ ਜੇ ਜੇ ਮੇਰੀ ਤੂੰ ਬਸ ਕਰਾ ਦੇਗਾ ਮੈਂ ਕਬੱਡੀ ਛੱਡ ਦੂੰ ਜੇ ਤੇਰੀ ਪੱਖ ਰਹੀ ਤੂੰ ਉਥੇ ਮਤਲਬ ਕਿ ਨੱਕ ਰਗੜ ਕੇ ਸਾਰੀ ਕਬੱਡੀ ਜੱਟ ਤੋਂ ਮਾਫੀ ਮੰਗੇਗਾ। ਕਿੰਨੂ ਕਬੱਡੀ ਵਾਲਿਆਂ ਕੋ? ਹਾਂ ਸਾਰੇ ਕਬੱਡੀ ਵਾਲੇ ਤੋਂ ਮਾਫੀ ਮੰਗੇ। ਅਰੇ ਸਾਰੇ ਮਤਲਬ ਮਤਲਬ ਉਹ ਕਬੱਡੀ ਵਾਲੇ ਕੋ ਮਾਫੀ ਮੰਗਾਂ ਜਿਹੜੇ ਸਿਰੇ ਦੇ ਸਿਰੇ ਦੇ ਨਸ਼ੇੜੀ ਸਿਰੇ ਦੇ ਨਸ਼ੇੜੀ ਦੇ ਸਿਰੇ ਦੇ ਡਰਪੋਗ ਉਹਨਾਂ ਦੇ ਉਹਨਾਂ ਦੇ ਤੁਸੀਂ ਆਪਣੇ ਸਾਥੀਆਂ ਦੇ ਅਰੇ ਤੁਹਾਡੇ ਸਾਥੀ ਮਰ ਜਾਂਦੇ ਤੁਸੀਂ ਉਹਨਾਂ ਦੇ ਘਰ ਕਰ ਤਾਂ ਨਹੀਂ ਜਾ ਸਕਦੇ ਡਰ ਦੇ ਮਾਰੇ ਓਏ ਧਿਆਵੋ ਗੁਰੂਆ ਉਹ ਮੇਰੀ ਗੱਲ ਸੁਣ ਮੈਂ ਮੇਰੀ ਗੱਲ ਸੁਣਦੇ ਹੋ ਤੇ ਅਰੇ ਮੈਂ ਆਪ ਮੈਂ ਆਪ ਵੇਖਿਆ ਵਾ ਇੱਕ ਇੱਕ 50 50 ਅਰੇ 50 50 ਕਿਲੋ ਦੇ ਸਮੈਕੀਏ ਸ਼ੱਟ ਲੱਗੀ ਹੋਈ 50 50 ਕਿਲੋ ਦੇ ਸਮੈਕੀਏ ਦੇ ਅੱਗੇ ਤੁਹਾਨੂੰ ਤੁਸੀਂ ਤੁਸੀਂ ਐਡੇ ਤਗੜੇ ਪੁਲਵਾਨ ਜੇ ਤਾਂ ਲੱਤਾਂ ਕੰਮ ਦੀਆਂ ਉਹਨਾਂ ਦੇ ਅੱਗੇ ਮੈਂ ਆਪ ਵੇਖਿਆ ਵਾ ਅਰੇ ਅਰੇ ਪੰਜ ਪੰਜਾਬ ਪੰਜਾਬ ਜਿਹੜੇ ਗੈਂਗਸਟਰ ਬਣ ਕੇ ਘੁੰਮਣ ਦੇ ਆ 65 ਕਿਲੋ 76 ਕਿਲੋ ਦੇ ਚਰਸੀ ਉਹਨਾਂ ਦੇ ਅੱਗੇ ਤੁਹਾਡੀ ਲੱਤਾਂ ਐ ਕੰਮ ਦੀਆਂ ਟਕ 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 ਐ ਕੰਮ ਦੀਆਂ ਵਾ ਨਾ ਤੁਸੀਂ ਉਹਨਾਂ ਦੇ ਏਜੰਟ ਹੋ ਤੁਸੀਂ ਉਹਨਾਂ ਦੇ EMPLOYEE ਤੁਸੀਂ ਗੈਂਗਸਟਰਾਂ ਦੇ EMPLOYEE ਹੋ EMPLOYEE ਤੇਰੇ ਨਾਲ ਕੰਮ ਆਉਂਦਾ ਲੱਗਦਾ ਵਾ ਹਾਂਜੀ ਮੇਰੀ ਗੱਲ ਤੇਰਾ ਕੰਮ ਸਾਨੂੰ ਲੱਗਦਾ ਉਹ ਜਿਹੜਾ ਆਪ ਚਾਲ ਕੇ ਜੇ ਤੁੰਗਾ ਲੈ ਕੇ ਗਿਆ ਨਾ ਤੁਹਾਨੂੰ ਤੇਰਾ ਜਨ ਨਹੀਂ ਲੱਗਦਾ ਸਾਰਾ ਮਹਾਰਾ ਜੀ ਬਿਲਕੁਲ ਬਿਲਕੁਲ ਮੈਂ ਮੈਂ ਤੇ ਪੰਜਾਬ ਆ ਕੇ ਸਾਹ ਵੇਖ ਕੇ ਗਿਆ ਵਾ ਕਿ ਭਈ ਇਹ ਕਬੱਡੀ ਨੂੰ ਹੋਕ ਹੀ ਗਿਆ ਵਾ ਅਰੇ ਜਿਹੜੀ ਕਬੱਡੀ ਚ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ ਉਹ ਕਬੱਡੀ ਚ ਬਦਮਾਸ਼ਾਂ ਦਾ ਰਾਜ ਕਿਤਰਾ ਹੋ ਗਿਆ ਹੋਰ ਮੈਨੂੰ ਆ ਪਤਾ ਲੱਗਾ ਕਿ ਮੈਨੂੰ ਆ ਪਤਾ ਲੱਗਾ ਕਿ ਉਹ ਕਰੋਣ ਵਾਲੇ ਤੁਸੀਂ ਜੇ ਤੁਸੀਂ ਧਮਕੀਆਂ ਦੂੰਦੇ ਜੇ ਅਸੀਂ ਕਿੰਨੂੰ ਤਾਂ ਕਿ ਲਗਾਈ ਭਰਾ ਇੱਕ ਨਾ ਜੱਟ ਨਾ ਕਰੀਏ ਆਗੇ ਤਾਂ ਗੱਲ ਹੋ ਗਈ ਨਾ ਲੈਣਾ ਆਈ ਪਾਪਾ ਉਹ ਪਸੋਂ ਲੈਣ ਦਾ ਨਹੀਂ ਅਰੇ ਤੁਹਾਨੂੰ ਤੁਹਾਨੂੰ ਅੱਜ ਦੀ ਡੇਢ ਜੇ ਸਬੂਤ ਦੇਣੇ ਪੈਣਦੇ ਆ ਕਬੱਡੀ ਕਬੱਡੀ ਚ ਲੋਕਾਂ ਨੂੰ ਕਿ ਅਸੀਂ ਠੀਕ ਵਾਂਜੀ ਅਸੀਂ ਗਲਤ ਨਾ ਜੀ ਅਸੀਂ ਗਲਤ ਨਹੀਂ ਆ ਜੀ ਅਸੀਂ ਗਲਤ ਨਹੀਂ ਆ ਜੀ ਅਸੀਂ ਗਲਤ ਨਹੀਂ ਆ ਤੁਹਾਨੂੰ ਸਬੂਤ ਦੇਣੇ ਪੈਣਦੇ ਹੁਣ ਵਜੇ ਗੱਲ ਇੱਥੇ ਤੱਕ ਪੁੰਚ ਗਈ ਆ ਪੰਜੇ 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 ਗੁੜਾਏ ਕੋਈ ਨਹੀਂ ਹੁੰਦੀ ਆ ਪੰਜੇ ਗੁੜਾਏ ਕੋਈ ਨਹੀਂ ਹਾਂ ਹੋਰ ਬਾਕੀ ਭਾਈ ਮੈਨੂੰ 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 ਬੜੀ ਵਧੀਆ ਤੁਹਾਡੀ ਇੱਕ ਗੱਲ ਬੜੀ ਵਧੀਆ ਲੱਗੀ ਕਿ ਭਾਈ ਮੁਸਲਮਾਨ ਗੁਜਰ ਸਾਡੇ ਭਰਾ ਵਾ ਅਸੀਂ ਉਹਨਾਂ ਦੇ ਪਿੱਛੇ ਲੜ ਮਰ ਇਤਰਾ ਹੀ ਇਤਰਾ ਹੀ ਅਗਰ ਇਤਰਾ ਹੀ ਅਗਰ ਇਤਰਾ ਹੀ ਅਗਰ ਪੰਜਾਬ ਦੇ ਪਲੇਅਰ ਜਿਹੜੇ ਮਰੇ ਆ ਉਹਨਾਂ ਦੇ ਪਿੱਛੇ ਲੜੇ ਮਰੇ ਹੁੰਦੇ ਨਾ ਤੇ ਇੱਥੇ ਤੱਕ ਇਨੀ ਇਨੀ ਨੋਬਤ ਨਹੀਂ ਆਉਂਦੀ ਜੇ ਗੁਰੂ ਗੋਬਿੰਦ ਸਿੰਘ ਜੀ ਲੜ ਸਕਦੇ ਤੇ ਸਾਨੂੰ ਕੀ ਹੋਇਆ ਕੀ ਕਰ ਸਕਦੇ ਹੋ ਜੇ ਗੁਰੂ ਗੋਬਿੰਦ ਸਿੰਘ ਜੀ ਲੜ ਸਕਦੇ ਮੁਸਲਮਾਨਾਂ ਵਿਛੇ ਉਹ ਔਰ ਆਪ ਪੰਜਾਬ ਵਾਲੇ ਜਿਹੜੇ ਮੁਸਲਮਾਨ ਗੁਜਰਾ ਔਰੰਗਜ਼ੇਬ ਨੂੰ ਆਪਣਾ ਗੁਰੂ ਮੰਨਦੇ ਆ ਤੁਸੀਂ ਕਿਹਨੂੰ ਮੰਨਦੇ ਜੇ ਹਾਂ ਹੁਣੇ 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 3 ਦਿਨ ਪਹਿਲਾਂ ਯੂਪੀ ਸਰਦਾਰ ਮੁੰਡਾ ਸਿੱਖ ਮੁੰਡਾ ਗਰੰਥੀ ਮੁੰਡਾ ਇਹਨਾਂ ਨੇ ਉਹਦੇ ਮੂੰਹ ਔਰੰਗਜ਼ੇਬ ਜ਼ਬਰਦਸਤੀ ਬੁਲਾ ਕੇ ਉਹਦੀ ਅੱਖਾਂ ਅੱਖਾਂ ਸਭ ਫੋਟ ਮਾਰੀਆਂ ਏਮਸ